ਗੁਰਦੁਆਰੇ ਦੇ ਅੰਦਰ ਵੜਿਆ ਉਹ।
हाँ सर, क्या नाम आपका?
अर्जुन नाम है जी।
क्या नाम?
अर्जुन।
जोर से बोलो।
अर्जुन नाम है जी, अर्जुन।
अर्जुन।
हाँ जी।
ये थालियाँ आपने कहाँ से ली है?
ये पर यहाँ पे करीबन एक घंटा लग गया था जाते जाते मेरे को पैदल। वहीं से गांव था एक, उसके घर में घुस गया था मैं।
अच्छा।
तो उसी में से सब ये सब निकाल के ले आया।
ठीक है, जो जो इन्होंने बोला है सब सही है?
हाँ जी, सब सही है।
मारपीट करके तो नहीं मनाया आपको?
नहीं जी, मारपीट नहीं की।
ਬੇਖੌਫ ਸ਼ਰੇਆਮ ਚੋਰੀਆਂ ਕਰਦਾ ਘੁੰਮ ਰਿਹਾ ਪ੍ਰਵਾਸੀ, ਪ੍ਰਸ਼ਾਸਨ ਨੂੰ ਨਹੀਂ ਕੋਈ ਪਤਾ, ਲੋਕਾਂ ਨੇ ਫੜ ਕੇ ਕੀਤਾ ਪੁਲਿਸ ਦੇ ਹਵਾਲੇ। ਮਲਸੀਆਂ। ਹਲਕਾ ਸ਼ਾਹਕੋਟ ਦੇ ਕਸਬਾ ਮਲਸੀਆਂ ਰੇਲਵੇ ਦੇ ਲਾਗੇ ਮੁਹੱਲਾ ਗੋਬਿੰਦ ਨਗਰ ਦੇ ਵਾਸੀਆਂ ਨੇ ਅੱਜ ਤੜਕਸਾਰ ਸ਼ੱਕੀ ਹਾਲਤ ਵਿੱਚ ਘੁੰਮਦਾ ਇੱਕ ਪ੍ਰਵਾਸੀ ਫੜਿਆ, ਜਿਸ ਦਾ ਨਾਮ ਅਰਜੁਨ, ਪਿਤਾ ਦਾ ਨਾਮ ਜਗਦੀਸ਼ ਪ੍ਰਸਾਦ, ਯੂਪੀ ਦਾ ਰਹਿਣ ਵਾਲਾ ਹੈ। ਅੱਜ ਕੱਲ੍ਹ ਇਹ ਲੁਧਿਆਣੇ ਦੇ ਵਿੱਚ ਰਹਿ ਰਿਹਾ ਹੈ। ਗੋਬਿੰਦ ਨਗਰ ਦੇ ਰਹਿਣ ਵਾਲੇ ਜਸਵੰਤ ਸਿੰਘ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਏਰੀਏ ਦੇ ਵਿੱਚ ਥੋੜ੍ਹੇ ਸਮੇਂ ਤੋਂ ਚੋਰੀਆਂ ਬਹੁਤ ਹੋ ਰਹੀਆਂ ਹਨ। ਉਹਨਾਂ ਦੱਸਿਆ ਕਿ ਸਾਡੇ ਘਰ ਦੇ ਮੂਹਰੇ ਗੁਰਦੁਆਰਾ ਸਿੰਘ ਸਭਾ ਸਾਹਿਬ ਹੈ ਅਤੇ ਇਹ ਗੁਰਦੁਆਰਾ ਸਾਹਿਬ ਵਿੱਚ ਹੀ ਚੋਰੀ ਕਰਨ ਦੀ ਤਾੜ ਵਿੱਚ ਸੀ। ਅੱਜ ਸਵੇਰੇ ਜਦੋਂ ਅਸੀਂ ਇਸ ਨੂੰ ਫੜਿਆ ਤਾਂ ਥੋੜ੍ਹੀ ਸਖਤੀ ਕਰਨ ਤੋਂ ਬਾਅਦ ਇਸ ਨੇ ਦੱਸਿਆ ਇਹ ਅੱਜ ਵੀ ਪਿੱਛੇ ਕਿਸੇ ਪਿੰਡ ਵਿੱਚੋਂ ਕਿਸੇ ਦੇ ਘਰੋਂ ਪਿੱਤਲ ਦੇ ਥਾਲ ਚੋਰੀ ਕਰਕੇ ਲਿਆਇਆ ਹੈ, ਜੋ ਇਸ ਦੇ ਕੋਲ ਸਨ, ਅਤੇ ਇਸ ਨੇ ਦੱਸਿਆ ਕਿ ਇਹ ਇਸੇ ਹੀ ਗੁਰਦੁਆਰਾ ਸਾਹਿਬ ਵਿੱਚ ਪਹਿਲਾਂ ਵੀ ਚੋਰੀ ਕਰ ਚੁੱਕਾ ਹੈ ਅਤੇ ਇਸ ਨੇ ਦੱਸਿਆ ਕਿ ਮੈਂ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ ਤੇ ਲੱਤ ਮਾਰ ਕੇ ਗੱਲਾ ਤੋੜ ਕੇ ਚੋਰੀ ਕੀਤੀ ਸੀ ਅਤੇ ਇਸ ਨੇ ਹੋਰ ਵੀ ਪਿੰਡਾਂ ਵਿੱਚ ਚੋਰੀਆਂ ਕੀਤੀਆਂ ਹਨ। ਇਸ ਮੌਕੇ ਤੇ ਡਾਕਟਰ ਗੁਰਦੇਵ ਸਿੰਘ, ਗੁਰਦੇਵ ਸਿੰਘ ਪ੍ਰਧਾਨ, ਰਘਬੀਰ ਸਿੰਘ ਸਾਬਕਾ ਸਰਪੰਚ ਅਤੇ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਗੁਰਦੇਵ ਸਿੰਘ, ਜਗਤ ਨਰਾਇਣ, ਕੁਲਵੰਤ ਸਿੰਘ ਨੇ ਦੱਸਿਆ ਕਿ ਇਸ ਨੇ ਦੱਸਿਆ ਹੈ ਕਿ ਇਸ ਨੇ ਹੋਰ ਵੀ ਪਿੰਡਾਂ ਵਿੱਚ ਚੋਰੀਆਂ ਕੀਤੀਆਂ ਹਨ। ਉਹਨਾਂ ਅਸੀਂ ਆਪ ਚੋਰ ਫੜਿਆ ਹੈ ਅਤੇ ਅਸੀਂ 112 ਨੰਬਰ ਤੇ ਫੋਨ ਕੀਤਾ ਅਤੇ ਮਲਸੀਆਂ ਚੌਂਕੀ ਅਤੇ ਸ਼ਾਹਕੋਟ ਥਾਣੇ ਵੀ ਫੋਨ ਕੀਤਾ, ਪਰ 2 ਘੰਟੇ ਤੋਂ ਉੱਪਰ ਹੋ ਗਏ ਹਨ, ਪਰ ਅਜੇ ਤੱਕ ਕੋਈ ਨਹੀਂ ਆਇਆ। ਉਹਨਾਂ ਦੱਸਿਆ ਸਾਨੂੰ ਕੋਈ ਸਮਝ ਨਹੀਂ ਆ ਰਹੀ ਕਿ ਹੋਰ ਅਸੀਂ ਕੀ ਕਰੀਏ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੋਂ ਬਹੁਤ ਨਾਰਾਜ਼ ਹਨ ਗੋਬਿੰਦ ਸਿੰਘ ਨਗਰ ਦੇ ਵਾਸੀ। ਰਿਪੋਰਟਰ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜਸਵੰਤ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੈਂ ਪਿੰਡ ਗੋਬਿੰਦ ਨਗਰ, ਨੀਅਰ ਰੇਲਵੇ ਸਟੇਸ਼ਨ ਮਲਸੀਆਂ ਦਾ ਰਹਿਣ ਵਾਲਾ ਜੀ।
ਕੀ ਮਸਲਾ ਹੋਇਆ ਜੀ?
ਸਰ, ਉਹ ਨਾ 2 ਮਹੀਨੇ ਤੋਂ ਕੁਝ ਚੋਰੀਆਂ ਹੋ ਰਹੀਆਂ ਸੀ ਇੱਥੇ ਤਕਰੀਬਨ। ਰਾਤ ਵੀ ਇਹ ਬੰਦਾ ਸਾਨੂੰ ਸ਼ੱਕ ਦੇ ਆਧਾਰ ਤੇ ਇਹ ਲੰਘਿਆ, ਕੈਮਰੇ 'ਚ ਕੂਮਰੇ ਚੈੱਕ ਕੀਤੇ।
ਠੀਕ ਆ।
ਪਰ ਰਾਤ ਅਸੀਂ ਆਪਣੀ ਚੌਕੀਦਾਰੀ ਵਾਸਤੇ ਬੰਦੇ ਛੱਡ ਛੱਡੇ ਸੀਗੇ।
ਠੀਕ ਆ। ਠੀਕ ਆ ਜੀ।
ਫਿਰ ਇਹਨੂੰ ਸਵੇਰੇ ਜਦੋਂ ਵੀ ਸ਼ੱਕੀ ਆਧਾਰ ਤੇ ਇਹਨੂੰ ਪਕੜਿਆ, ਪਕੜਨ ਤੋਂ ਬਾਅਦ ਇਹਦਾ ਜੋ ਸਮਾਨ ਫੜਿਆ, ਸਮਾਨ ਦੇ ਵਿੱਚੋਂ ਇਹਦੇ ਕੋਲ ਇਹ ਚੀਜ਼ਾਂ ਬਰਾਮਦ ਹੋਈਆਂ, ਥਾਲੀਆਂ ਨੇ।
ਹਾਂਜੀ।
ਆਹ ਥਾਲੀਆਂ ਤਿੰਨ।
ਹਾਂਜੀ। ਫਿਰ ਇਹਨੂੰ ਪੁੱਛਣ ਤੇ ਇਹਨੂੰ ਚੋਰੀਆਂ ਮੰਨੀਆਂ, ਗੁਰਦੁਆਰਾ ਸਾਹਿਬ ਚੋਰੀ ਕੀਤੀ ਇਹਨੇ, ਗੋਲਕ ਭੰਨੀ ਸੀਗੀ ਇਹਨੇ।
ਤੇ ਹੋਰ ਕਿੱਥੇ ਨੇ ਚੋਰੀ ਕੀਤੀ?
ਇਹਨੇ ਇੱਕ ਪੂਨੀਆ ਵੀ ਚੋਰੀ, ਪੂਨੀਆ ਦੀ ਚੋਰੀ ਵੀ ਮੰਨਿਆ ਵਾ। ਇਹ ਪਿੱਛੇ ਇੱਕ ਚੋਰੀ ਕਰਕੇ ਆਇਆ ਵਾ, ਉਹ ਵੀ ਮੰਨ ਰਿਹਾ ਮੈਂ ਉਹ ਚੋਰੀਆਂ ਕੀਤੀਆਂ ਜੀ।
ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ?
ਪੁਲਿਸ ਨੂੰ ਫੋਨ ਕੀਤਾ, 3 ਘੰਟੇ ਹੋ ਗਏ ਪੁਲਿਸ ਨੂੰ ਫੋਨ ਕੀਤਾ ਜੀ।
ਕਿੱਥੇ ਕਿੱਥੇ ਫੋਨ ਕੀਤਾ ਤੁਸੀਂ?
ਅਸੀਂ ਸਭ ਐਸਐਚਓ ਸਾਹਿਬ ਨੂੰ ਕੀਤਾ ਜੀ।
ਆਏ?
ਨਹੀਂ ਆਇਆ ਜੀ।
ਹੋਰ ਕਿਹਨੂੰ ਕੀਤਾ?
ਮਸੀਹਾ ਚੌਂਕੀ ਫੋਨ ਕੀਤਾ ਜੀ, ਉਹਨਾਂ ਨੂੰ ਉਹ ਵੀ ਨਹੀਂ ਆਏ ਜੀ।
ਉਹ ਵੀ ਨਹੀਂ ਆਏ?
ਹਾਂਜੀ, 112 ਨੰਬਰ ਤੇ ਕਾਲ ਲਾਉਣ ਦੇ ਸਵੇਰ ਦੇ ਪਹਿਲਾਂ ਬੰਦ ਆ ਰਿਹਾ ਸੀਗਾ, ਹੁਣ ਕਾਲ ਲੱਗੀ ਹੈ ਜੀ ਉਹਨਾਂ ਦੀ।
ਕਿੰਨਾ ਚਿਰ ਹੋ ਗਿਆ ਪੁਲਿਸ ਨੂੰ ਫੋਨ ਕੀਤੇ ਨੂੰ?
2 ਘੰਟੇ ਜੀ, 2 ਤੋਂ ਉੱਪਰ ਹੋ ਗਏ, 5:30 ਦਾ ਬੰਦਾ ਫੜਿਆ ਜੀ ਅਸੀਂ, ਸਾਰਾ ਪਿੰਡ ਇੱਥੇ ਕੋਲ ਬੈਠਾ।
2 ਘੰਟਿਆਂ 'ਚ ਨਾ ਚੌਂਕੀ ਤੋਂ ਕੋਈ ਆਇਆ, ਨਾ ਪੁਲਿਸ ਸਟੇਸ਼ਨ ਤੋਂ ਆਇਆ।
ਨਾ ਸਾਹਿਬ, ਡਿਪਟੀ ਸਾਹਿਬ ਦਾ ਫੋਨ ਉਹਨਾਂ ਦਾ ਬੰਦ ਆਉਣ ਡਿਆ, ਉਹਨਾਂ ਫੋਨ ਲਾਇਆ ਤਾਂ ਉਹਨਾਂ ਦਾ ਫੋਨ ਬੰਦ ਆਉਣ ਡਿਆ, ਸਵਿੱਚ ਆਫ ਆਉਣ ਡਿਆ।
ਉਹਨਾਂ ਦਾ ਬੰਦ ਆਉਣ ਗਿਆ। ਠੀਕ ਹੈ ਜੀ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਕਹਿੰਦੇ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਅੱਗੇ ਤੋਂ ਠੱਲ ਪੈਣੀ ਚਾਹੀਦੀ। ਸਾਡਾ ਇਹਨਾਂ ਨੇ ਜੀਣਾ ਹਰਾਮ ਕੀਤਾ ਹੋਇਆ ਜੀ ਇਹਨਾਂ ਨੇ। ਸਾਰੀ ਸਾਰੀ ਰਾਤ ਦਿਨੇ ਕੰਮ ਕਰਨਾ, ਰਾਤ ਨੂੰ ਸਾਰਾ ਜਗਦਿਆਂ ਲੰਘ ਜਾਂਦੀ ਸਾਡੀ ਜੀ।
ਹਾਂਜੀ।